ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਹੈ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਬੜੀਆਂ ਸੋਹਣੀਆਂ ਸੋਹਣੀਆਂ ਕੱਟੀਆਂ ਝੋਟੀਆਂ ਦੋਸਤੋ ਇਸ ਘਰ ਦੇ ਵਿੱਚ ਆਉਂਦੀਆਂ ਵਿਕਰੀ ਵਾਸਤੇ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਤੇ ਕੰਮ ਕਰਦੇ ਆ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਦੋ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਹੈ ਤੇ ਇੱਕ ਜਿਹੜਾ ਇਧਰਲੇ ਪਾਸੇ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਝੋਟਾ ਬਾਈ ਹੁਣਾਂ ਕੋਲੇ ਵਿਕਾਊ ਹੈ। ਦੋਵੇਂ ਨਗ ਹੀ ਦੋਸਤੋ ਇਹ ਪ੍ਰੋਪਰ ਤੋਰ ਕੇ ਦੇਖਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਜਚੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਵੀਰ ਜੀ, ਹੋਰ ਸੁਣਾਓ ਜੀ, ਠੀਕ ਠਾਕ ਹੋ?
ਵਧੀਆ ਵਧੀਆ। ਆਪਣਾ ਅੱਛਾ ਇੱਕ ਵਾਰੀ ਨਾਂ ਤੇ ਮਾੜਾ ਜਿਹਾ ਐਡਰੈਸ ਕਨਫਰਮ ਕਰਾ ਦਿਓ।
ਹਾਂ, ਆਪਣਾ ਵੀਰ ਜੀ ਨਾਮ ਪਰਦੇਸੀ ਸਿੰਘ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਠੀਕ ਹੈ। ਪਸ਼ੂ ਆਪਣੇ ਕੋਲੇ ਵਿਕਰੀ ਵਾਸਤੇ ਹੁੰਦੇ?
ਹਾਂ ਹਾਂ, ਚੰਗੇ ਚੰਗੇ ਪਸ਼ੂ ਲਿਆ ਕੇ ਬਰੀਡ ਵਾਲੇ ਤੇ ਵਧੀਆ ਸੇਲ ਕਰੀਦੇ ਜੀ।
ਹਾਂਜੀ, ਠੀਕ ਹੈ। ਅੱਛਾ, ਅੱਜ ਵੀ ਆਪਣੇ ਕੋਲੇ ਦੋ ਨਗ ਹੈਗੇ ਹਨਾ?
ਹਾਂਜੀ, ਦੋ ਲੱਖ, ਇੱਕ ਤਾਂ ਝੋਟਾ ਹੈਗਾ, ਇੱਕ ਝੋਟੀ ਹੈਗੀ ਹੈ।
ਹਾਂ, ਤੇ ਇੱਕ ਕੱਟੀ ਹਨਾ? ਠੀਕ ਹੈ। ਕਿੰਨੇ ਕੱਟੀ ਕਿੰਨੇ ਟਾਈਮ ਦੀ ਹੋ ਗਈ ਆਪਣੇ ਕੋਲ?
ਕੱਟੀ ਹੈ ਜੀ ਡੇਢ ਸਾਲ ਦੀ ਹੈ ਜੀ, ਪਲੀ ਪੁਲੀ ਸੰਭੀ ਸੁੰਭੀ ਚੰਗੀ ਹੈ ਜੀ।
ਡੇਢ ਸਾਲ ਦੀ। ਅੱਛਾ ਦੋਸਤੋ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ, ਚਾਰੇ ਪੈਰਾਂ ਤੇ ਮਾਰਕਿੰਗ ਹੋਊਗੀ ਤੇ ਬਾਕੀ ਫੇਸ ਕੁਆਲਿਟੀ ਦੋਸਤੋ ਚੰਗੀ ਹੈ। ਸਿੰਗ ਗਲਾਈ ਦੇ ਵਿੱਚ ਹੈ ਤੇ ਅੱਖਾਂ ਬਿਲਕੁਲ ਦੋਵੇਂ ਵਾਈਟ ਹੋਣਗੀਆਂ। ਖੋਲਿਓ ਬਾਈ ਜੀ ਮਾੜੀ ਜੀ ਇਹਨੂੰ। ਰੇਟ ਕੀ ਸੋਚਿਆ ਜੀ ਇਹਦਾ?
ਰੇਟ ਵੀਰ ਜੀ ਇਹਦਾ ਬੱਤੀ ਹਜ਼ਾਰ ਰੁਪਈਆ।
ਬੱਤੀ ਹਜ਼ਾਰ। ਅੱਛਾ, ਮਾਨਤਾਨ ਤਾਂ ਹੋ ਜਾਊਗਾ ਵਿੱਚੋਂ ਹਨਾ?
ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਦੋਸਤੋ, ਬੱਤੀ ਹਜ਼ਾਰ ਰੇਟ, ਡੇਢ ਸਾਲ ਉਮਰ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਇਸ ਕੱਟੀ ਦੀ ਦੋਸਤੋ ਚੰਗੀ ਹੈ। ਰੰਗ ਬਿਲਕੁਲ ਬਲੈਕ ਹੋਊਗਾ, ਜਿੰਨਾ ਕਿ ਗੁਲਾਬੀਪਣ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦਾ ਉਹਨਾਂ ਪ੍ਰੋਪਰ ਸਾਰਾ ਹੈਗਾ, ਸਾਰੀ A to Z marking. ਠੀਕ ਹੈ। ਤੇ ਬਾਕੀ ਬੱਗੀ ਮੁੱਛ ਦੇ ਵਿੱਚ ਆ ਦੋਸਤੋ, ਅੱਖਾਂ ਦੋਵੇਂ ਵਾਈਟ ਹੋਣਗੀਆਂ, ਸਿੰਗ ਗਲਾਈ ਦੇ ਵਿੱਚ ਆ, ਡੇਢ ਸਾਲ ਉਮਰ ਤੇ ਦੋਸਤੋ ਬੱਤੀ ਹਜ਼ਾਰ ਰੇਟ। ਬਾਕੀ ਪੁੜੇ ਪਾੜੇ ਦੇਖ ਸਕਦੇ ਹੋ, ਬਿਲਕੁਲ ਚੱਕਵੇਂ ਹੋਣਗੇ।
ਪੁੜੇ ਪੁੜੇ ਬਹੁਤ ਚੰਗੇ ਜੀ ਕਿ ਝੋਟੀ ਪੂਰੀ ਬਣਨ ਵਾਲੀ ਹੈ।
ਠੀਕ ਹੈ, ਤੇ ਰਾਜੀ ਹੈ ਦੋਸਤੋ ਇਹ ਕੱਟੀ। ਠੀਕ ਹੈ ਜੀ, ਬੱਤੀ ਹਜ਼ਾਰ ਦੋਸਤੋ ਰੇਟ ਹੈ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਜਿਹੜੇ ਕਿਸੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਉਹ ਤਸੱਲੀ ਕਰ ਲਿਓ। ਥਣ ਦੋਸਤੋ ਚਾਰ ਵਧੀਆ ਹੋਣਗੇ ਜੀ।
ਝੋਟੀ ਬਹੁਤ ਪਿੱਠ ਪੁੜਾ ਬਹੁਤ ਚੰਗਾ ਲੱਗਾ ਜੀ, ਥਣ ਥਣ ਬਹੁਤ ਚੰਗਾ ਲੱਗਾ।
ਠੀਕ ਹੈ। ਅੱਛਾ, ਰੇਟ ਦੇ ਵਿੱਚੋਂ ਮਾਨਤਾਨ ਹੋ ਜੂ ਹਨਾ?
ਹਾਂ, ਜ਼ਰੂਰ ਮਾਨਤਾਨ ਕੋਈ ਬੰਦਾ ਸਾਂਭਣ ਵਾਲਾ ਲਊਗਾ ਚੰਗਾ ਤੇ ਆਪਾਂ ਮਾਨਤਾਨ ਜ਼ਰੂਰ ਕਰਾਂਗੇ ਜੀ।
ਹਾਂਜੀ, ਠੀਕ ਹੈ। ਅੱਛਾ, ਇੱਕ ਇੱਧਰਲੇ ਪਾਸੇ ਜਿਹੜਾ ਆਪਣੇ ਕੋਲੇ ਕੱਟਾ, ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਹਾਂਜੀ, ਇਹ ਵੀਰ ਜੀ ਦੋ ਸਾਲ ਦਾ।
ਦੋ ਸਾਲ ਦਾ। ਖੀਰਾ ਹੀ ਹੋਏ ਹਜੇ ਤਾਂ ਦੰਦਾਂ ਤੋਂ?
ਹਾਂਜੀ ਹਾਂਜੀ, ਖੀਰਾ ਖੀਰਾ ਕੱਚਾ ਖੀਰਾ।
ਦੰਦਾਂ ਖੀਰਾ ਹੀ ਹੈ। ਠੀਕ ਹੈ, ਠੀਕ ਹੈ। ਮੱਝਾਂ ਮੁੱਝਾਂ ਕ੍ਰਾਸ ਕਰਨ ਲੱਗ ਗਏ ਕਿ ਨਹੀਂ?
ਹਾਂ, ਮੱਝਾਂ ਜੀ ਅਜੇ ਕੋਈ ਦੋ ਚਾਰ ਮਹੀਨੇ ਚੰਗੀ ਸੇਵਾ ਹੋਊਗੀ ਤਾਂ ਫੇਰ ਕਰੂੰਗਾ ਜੀ।
ਲੱਗ ਜੂ ਹਨਾ।
ਹਾਂ,
ਠੀਕ ਹੈ। ਅੱਛਾ, ਇਹਦਾ ਕੁਝ ਪਤਾ ਹੋਵੇ ਇਹ ਆਪ ਕਿਹੜੇ ਸੀਮਨ ਦਾ ਜਾਂ?
ਇਹ ਵੀਰ ਜੀ ਨਾ ਆਪਾਂ ਜੇ ਪੁੱਛ ਕੇ ਲਈਏ ਤਾਂ ਦੱਸਣ ਤਾਂ ਬਹੁਤ ਕੁਝ ਦੱਸ ਜਾਂਦੇ ਆ, ਹੈਂ, ਪਰ ਆਪਾਂ ਆਪਣੀ ਸਮਝ ਨਾਲ ਲਿਆ ਹੈਗਾ ਤੇ ਅੱਗੇ ਵੀ ਕੋਈ ਆਪਣਾ ਭਾਈ ਲੈਵੇ ਨਾ ਕੋਈ ਸਮਝ ਨਾਲ ਲੈਵੇ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ। ਦੋਸਤੋ ਬਾਈ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਵੇਚਣ ਵਾਲਾ ਤਾਂ ਬਹੁਤ ਕੁਝ ਦੱਸਦਾ ਹੁੰਦਾ, ਪਰ ਆਪਾਂ ਤਾਂ ਆਪਦੀ ਨਿਰਖ ਪਰਖ ਕਰਕੇ ਪਸ਼ੂ ਨੂੰ ਖਰੀਦਦੇ ਆ ਤੇ ਜਾਂ ਗਾਂਹ ਵੀ ਕਿਸੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਉਹ ਵੀ ਆਪਣੀ ਤਸੱਲੀ ਕਰੇ ਤੇ ਆਪਣੀ ਨਿਰਖ ਪਰਖ ਦੇ ਨਾਲ ਖਰੀਦੇ ਇਹਨੂੰ।
ਹਾਂ, ਨਲਾਂ ਨਲਾਂ ਤਾਂ ਵੇਖੋ ਜੀ ਬਹੁਤ।
ਦੋ ਸਾਲ ਦੋਸਤੋ ਉਮਰ ਹੈ, ਦੰਦੋਂ ਖੀਰਾ। ਠੀਕ ਹੈ, ਮਾਰਕਿੰਗ ਇਸ ਕੱਟੇ ਦੇ ਵੀ ਬਿਲਕੁਲ ਜਾਇਜ਼ ਹੋਊਗੇ। ਤੇ ਮਾੜਾ ਜਿਹਾ ਇਹਨੂੰ ਵੀ ਲੈ ਆਓ, ਖੋਲ ਲਿਓ ਬਾਈ ਜੀ।
ਕਿਹੜੇ ਏਰੀਏ ਚੋਂ ਆਇਆ ਹੋਊਗਾ ਇਹ?
ਇਹ ਜੀ ਆਇਆ ਇਧਰੋਂ ਖੇਮਕਰਨ ਇਲਾਕੇ।
ਖੇਮ ਕਰਨ ਏਰੀਆ, ਠੀਕ ਹੈ, ਬਾਰਡਰ ਬੈਲਟ ਦਾ ਦੋਸਤੋ।
ਹਾਂ ਹਾਂ ਹਾਂ।
ਠੀਕ ਹੈ, ਸਿੰਗ ਕੁੰਡਾ ਹੋਊਗਾ ਤੇ ਅੱਖਾਂ ਦੋਸਤੋ ਦੋਵੇਂ ਨੀਲੀਆਂ ਹੋਣਗੀਆਂ, ਟੇਢੇ ਕੱਟ ਦੇ ਵਿੱਚ ਆ। ਬਾਕੀ ਮੱਥੇ ਮੁੱਥੇ ਦਾ ਦੋਸਤੋ ਬਹੁਤ ਖੁੱਲਾ।
ਮੱਥੇ ਦਾ ਬਹੁਤ ਚੌੜਾ ਹੈਗਾ, ਸੰਗਾ ਸੁੰਗਾ ਬਾਦਾ ਬਹੁਤ ਸੋਹਣਾ।
ਹਾਂ, ਬਾਕੀ ਕੱਦ ਕਾਠ ਵੀ ਸੋਹਣਾ ਉਮਰ ਦੇ ਹਿਸਾਬ ਨਾਲ, ਤੇ ਵੈਸੇ ਚੰਗਾ ਸੰਭ ਗਿਆ ਤਾਂ ਹੋਰ ਦੋ ਚਾਰ ਮਹੀਨਿਆਂ ਨੂੰ ਦੋਸਤੋ ਇਹ ਬੱਜਾ ਵੀ ਕ੍ਰਾਸ ਕਰਨ ਲੱਗ ਜੂਗਾ ਤੇ ਝੋਟਾ ਵੀ ਪੂਰਾ ਫੱਬ ਜੂਗਾ।
ਖੁੱਲੇ ਖੁੱਲੇ ਪਿੰਡੇ ਦਾ ਜੀ, ਭਾਰਾ ਪੂਰਾ ਬਹੁਤ ਬਣੂਗਾ, ਸੇਵਾ ਚੰਗੀ ਹੋ ਗਈ ਤਾਂ।
ਸਿੰਗ ਗਲਾਈ ਦੇ ਵਿੱਚ ਹੈ। ਹਾਂ, ਠੀਕ ਆ। ਟੈਸਟੀਕਲ ਵਗੈਰਾ ਦੋਸਤੋ ਬਿਲਕੁਲ ਪੱਧਰੇ ਹੋਣਗੇ। ਤੇ ਹਾਂ, ਰੇਟ ਕੀ ਸੋਚਿਆ ਜੀ ਇਹਦਾ?
ਟੈਸਟੀਕਲ ਜੀ ਬਹੁਤ ਪੱਧਰੇ। ਰੇਟ ਵੀਰ ਜੀ ਇਹਦਾ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੇ ਦਾ ਝੋਟੇ ਦਾ ਰੇਟ ਪੰਜਾਹ ਹਜ਼ਾਰ ਹੈ ਜੀ। ਠੀਕ ਹੈ ਜੀ, ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਵੇ, ਬਾਕੀ ਪ੍ਰੋਪਰ ਤੁਸੀਂ ਤਸੱਲੀ ਕਰ ਲਿਓ ਵੈਸੇ।
ਠੰਡਾ ਠੰਡਾ ਸੀਲ ਸੂਲ ਬਹੁਤ ਹੈ ਜੀ, ਇੱਥੇ ਮਰਜੀ ਭਾਵੇਂ ਜਵਾਕ ਥੱਲੇ ਖਰੀਦ ਤੁਰ ਜੀ।
ਠੀਕ ਹੈ ਦੋਸਤੋ, ਸੀਲ ਸਾਊ ਪਸ਼ੂ ਜ਼ਰੂਰ ਚਾਹੀਦਾ। ਠੀਕ ਹੈ ਜੀ, ਇਹ ਬਿਲਕੁਲ ਸੀਲ ਸਾਊ ਦੋਵੇਂ ਨਾਗ ਹੋਣਗੇ ਜੀ। ਪੰਜਾਹ ਹਜ਼ਾਰ ਦੋਸਤੋ ਰੇਟ ਇਸ ਝੋਟੇ ਦਾ ਤੇ ਬੱਤੀ ਹਜ਼ਾਰ ਰੇਟ ਇਸ ਕੱਟੇ ਦਾ। ਜੇ ਤੁਸੀਂ ਜੋੜਾ ਲਓਗੇ ਤਾਂ ਤੁਹਾਡਾ ਵੱਧ ਮਾਣ ਤਾਣ ਕੀਤਾ ਜਾਊਗਾ, ਜੇ ਤੁਸੀਂ ਇਕੱਲਾ ਇਕੱਲਾ ਲੈਣਾ ਤਾਂ ਤੁਹਾਨੂੰ ਉਸ ਹਿਸਾਬ ਨਾਲ ਇਹ ਬਾਈ ਹੋਣੀ ਦੇ ਦੇਣਗੇ। ਠੀਕ ਹੈ ਜੀ, ਤੇ ਰੇਟ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਦੱਸਿਓ।